ਬਾਈ ਜੀ, ਕੀ ਹਾਲ ਹੈ ਜੀ?
ਮਹਾਰਾਜ, ਕੀ ਹਾਲ ਹੈ? ਕਿਵੇਂ ਸਿੱਤਾਂ?
ਬਾ ਵਧੀਆ। ਉਹ ਗੱਡੀ ਵੇਚਣੀ ਸੀਗੀ ਬਾਈ ਜੀ ਆਪਣੀ ਯਾਰ।
ਕੀ ਗੱਲ ਹੋ ਗਈ? ਪਿਛਲੇ ਮਹੀਨੇ ਗੱਡੀ ਨਵੀਂ ਕਢਾਈ, ਅੱਜ ਵੇਚਣ ਤੇ ਆ ਗਏ ਆ।
ਉਹ ਯਾਰ, ਉਹ ਮੁੰਡੇ ਨੂੰ ਨਾ ਬਾਹਰ ਭੇਜਣਾ, ਉੱਥੇ ਹੈਗੀ ਤੀਹ ਲੱਖ ਰੁਪਏ ਫੀਸ ਉਹਦੀ ਐਜੂਕੇਸ਼ਨ ਵਾਸਤੇ। ਤੇ ਹੁਣ ਗੱਡੀ ਛੱਡੋ, ਮੈਂ ਤਾਂ ਮਕਾਨ ਵੀ ਵੇਚਣੇ ਲਾਇਆ ਹੋਇਆ।
ਤੇਰਾ ਦਿਮਾਗ ਖਰਾਬ ਹੋ ਗਿਆ? ਮਕਾਨ ਵੇਚਣਾ, ਗੱਡੀ ਵੇਚਣੀ ਆ?
ਕੀ ਗੱਲ ਹੋ ਗਈ?
ਉਹ Education Loan ਲੈ ਖਾਂ।
ਉਹ ਭਰਾਵਾ, ਤੀਹ ਲੱਖ ਰੁਪਏ ਫੀਸ ਆ, ਪੰਤਾਲੀ ਪੰਜਾਹ ਹਜ਼ਾਰ ਰੁਪਏ ਕਿਸ਼ਤ ਬਣ ਜਾਣੀ, ਇੰਨੀ ਨਹੀਂ ਦਿੱਤੀ ਜਾਣੀ ਮੇਰੇ ਤੋਂ।
ਉਹ ਭਰਾਵਾ, ਤੂੰ ਨੇਰੇ 'ਚ ਫਿਰਦਾ ਹਜੇ।
ਕੀ ਆ?
ਤੀਹ ਛੱਡ, ਤੈਨੂੰ ਪੰਜਾਹ ਲੱਖ ਦਾ Education Loan ਦਵਾ ਦਿੰਨਾ ਤੇ ਕਿਸ਼ਤ ਸਿਰਫ ਦੋ ਹਜ਼ਾਰ ਰੁਪਈਆ ਮਹੀਨਾ।
ਮਜ਼ਾਕ ਕਰੀ ਜਾਂਦੇ ਮੈਨੂੰ ਲੱਗਦਾ ਤੁਸੀਂ ਯਾਰ।
ਉਹ ਮਹਾਰਾਜ, ਨਹੀਂ ਮਜ਼ਾਕ, ਤੁਸੀਂ ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਲੈ ਜਾਣਾ ਬਾਹਲੀ ਗੱਲ ਤੋਂ। ਵੀਰ ਜੀ, ਇਹ ਭਾਈ ਸਾਹਿਬ ਆਏ, ਇਹਨਾਂ ਨੇ ਸਟੱਡੀ ਲੋਨ ਲੈਣਾ ਹੈ, ਉਹਦੇ ਬਾਰੇ ਸਮਝਾਓ ਕੁਛ ਇਹਨਾਂ ਨੂੰ ਥੋੜਾ ਜਿਹਾ।
ਵੀਰ ਜੀ, ਮੈਂ ਨਾ ਆਪਣੇ ਮੁੰਡੇ ਨੂੰ ਬਾਹਰ ਭੇਜਣਾ ਸੀਗਾ, ਉਹਦੇ ਵਾਸਤੇ ਤੀਹ ਲੱਖ ਰੁਪਏ ਦਾ Education Loan ਚਾਹੀਦਾ ਸੀਗਾ।
ਬਾਈ ਜੀ, ਤੀਹ ਲੱਖ ਛੱਡੋ, ਤੁਹਾਨੂੰ ਪੰਜਾਹ ਲੱਖ ਦਾ ਲੋਨ ਕਰਵਾ ਦਿੰਨੇ ਆ।
ਬਾਈ ਜੀ, ਫਿਰ ਤੁਸੀਂ ਕਹੋ ਕਿ ਕੋਈ ਘਰ ਦੇ ਕਾਗਜ਼ ਦਿਓ ਜਾਂ ਗੋਲਡ ਡਿਪੋਜ਼ਿਟ ਕਰਾਓ।
ਬਾਈ ਜੀ, ਕੋਈ ਘਰ ਦੇ ਕਾਗਜ਼ ਨਹੀਂ, ਕੋਈ ਗੋਲਡ ਨਹੀਂ, ਕੁਛ ਨਹੀਂ ਤੁਹਾਡਾ ਲੱਗਣਾ, ਇਕੱਲੇ ਡਾਕੂਮੈਂਟ ਲੱਗਣੇ ਆ, ਉਹਦੇ ਤੋਂ ਤੁਹਾਡਾ ਲੋਨ ਹੋ ਜਾਏਗਾ।
ਤੇ ਭਾਜੀ, ਮੈਂ ਆਪਣੇ ਮੁੰਡੇ ਨੂੰ ਨਾ ਜਰਮਨੀ ਭੇਜਣਾ, ਉੱਥੇ ਦਾ ਕੋਈ ਲੋਨ ਨਹੀਂ ਕਰਾ ਕੇ ਦਿੰਦਾ।
ਬਾਈ, ਜਰਮਨੀ ਛੱਡੋ, ਤੁਸੀਂ ਆਸਟ੍ਰੇਲੀਆ, ਕੈਨੇਡਾ, ਯੂਕੇ, ਅਮਰੀਕਾ, ਜਿਹੜੀ ਮਰਜ਼ੀ ਦੁਨੀਆ ਦੀ ਕੰਟਰੀ ਲਿਆ ਜੀ, ਅਸੀਂ ਉੱਥੋਂ ਦਾ Education Loan ਕਰਵਾ ਦਾਂਗੇ ਤੁਹਾਨੂੰ।
ਤੇ ਭਾਜੀ, ਇਹਦੇ ਵਾਸਤੇ ਮਿਨੀਮਮ ਕੁਆਲੀਫਿਕੇਸ਼ਨ ਕਿੰਨੀ ਚਾਹੀਦੀ ਹੈ?
ਬਾਈ ਜੀ, ਘੱਟੋ ਘੱਟ ਕੁਆਲੀਫਿਕੇਸ਼ਨ ਪਲੱਸ ਟੂ ਚਾਹੀਦੀ ਆ, ਭਾਵੇਂ ਆਈਲੈਟਸ ਕੀਤੀ ਹੋਵੇ, ਭਾਵੇਂ ਨਾ ਕੀਤੀ ਹੋਵੇ, ਚਾਹੇ ਆਫਰ ਲੈਟਰ ਆਈ ਹੋਵੇ, ਚਾਹੇ ਨਾ ਆਈ ਹੋਵੇ, ਅਸੀਂ ਬਗੈਰ ਆਫਰ ਲੈਟਰ ਤੋਂ ਵੀ ਲੋਨ ਪਾਸ ਕਰਾ ਦਿੰਨੇ ਆ। ਇਹਦੇ ਨਾਲ ਨਾਲ ਜਿਹੜਾ ਬੱਚਾ ਆਲਰੇਡੀ ਬਾਹਰ ਬੈਠਾ, ਉਹਦੀ ਕਰੰਟ ਸਟੱਡੀ ਲਈ ਵੀ ਅਸੀਂ ਲੋਨ ਕਰਵਾ ਦਾਂਗੇ ਅਤੇ ਜਿਹੜੇ ਬੱਚੇ ਨੇ ਨੈਕਸਟ ਸਮੈਸਟਰ ਦੀ ਫੀਸ ਪੇ ਕਰਨੀ ਆ, ਉਹ ਵੀ ਅਸੀਂ ਪੇ ਕਰਵਾ ਦਾਂਗੇ ਇੰਡੀਆ ਬੈਠੇ ਬੈਠੇ।
ਤੇ ਭਾਜੀ, ਇੱਕ ਮੈਨੂੰ ਗੱਲ ਦੱਸੋ, ਜਿੱਦਾਂ ਕਈ ਏਜੰਟ ਯਾਰ ਉਹ ਪੈਕੇਜ ਜਿਹਾ ਬਣਾ ਦਿੰਦੇ ਆ ਵੀ ਪੈਕੇਜ ਬਣ ਗਿਆ ਜੀ, ਉਹ ਪੈਕੇਜ ਵੀ ਆਪਾਂ ਕਰਵਾ ਦਿੰਦੇ ਆ?
ਸਾਰਾ ਪੈਕੇਜ ਕਰਾਂਗੇ with G I C, college fees, air ticket, living expensive. ਤੁਸੀਂ ਇੱਕ ਰੁਪਿਆ ਨਹੀਂ ਪੇ ਕਰਨਾ। ਸਾਰਾ ਖਰਚਾ।
ਅੱਛਾ, ਏਜੰਟ ਵੈਸੇ ਤਾਂ ਮੇਰੇ ਹਿਸਾਬ ਨਾਲ ਜਿਹੜੇ ਏਜੰਟ ਕਰਾਉਂਦੇ ਉਹ 'ਚ ਇਹ ਟਿਕਟ ਤਾਂ ਹੁੰਦੀ ਨਹੀਂਗੀ ਭਾਜੀ।
ਬਾਈ ਜੀ, ਅਸੀਂ ਏਅਰ ਟਿਕਟ ਵੀ ਕਰਾ ਕੇ ਦੇਵਾਂਗੇ, ਲਿਵਿੰਗ ਐਕਸਪੈਂਸਿਵ ਵੀ ਕਰਾ ਕੇ ਦੇਵਾਂਗੇ ਤੁਹਾਨੂੰ। ਉੱਥੇ ਰਹਿਣ ਦਾ ਸਾਰਾ ਖਰਚਾ ਅਸੀਂ ਪ੍ਰੋਵਾਈਡ ਕਰਾ ਕੇ ਦੇਵਾਂਗੇ।
ਤੇ ਭਾਜੀ, ਤੁਸੀਂ ਯਾਰ ਸਿਰਫ Education Loan 'ਚ ਹੀ ਡੀਲ ਕਰਦੇ ਹੋ?
ਨਹੀਂ ਬਾਈ ਜੀ, ਅਸੀਂ Education Loan ਤੋਂ ਇਲਾਵਾ car loan, personal loan, home loan, property loan, ਸਾਰੇ ਲੋਨਾਂ ਵਿੱਚ ਡੀਲਿੰਗ ਕਰਦੇ ਹਾਂ। ਤੁਸੀਂ ਇੱਥੇ ਇੱਕ ਵਾਰੀ ਵਿਜ਼ਿਟ ਕਰੋ, Guru Nanak Group of Education, Kotkapura Road, Bagha Purana. Mobile number nine five nine two nine three nine three zero zero. ਇਹਦੇ ਨਾਲ ਨਾਲ ਸਾਡੇ ਇੰਸਟਾਗ੍ਰਾਮ ਤੇ ਪੇਜ ਹੈਗਾ Guru Nanak education underscore B P A, ਇਸ ਪੇਜ ਨੂੰ ਫੋਲੋ ਕਰ ਲਓ, ਇਹਦੇ ਤੇ ਡੇਲੀ ਅਪਡੇਟ ਤੁਹਾਨੂੰ ਮਿਲਦੀਆਂ ਰਹਿਣਗੀਆਂ।